ਤੂੰ ਮੈਨੂੰ ਗੱਲ ਦੱਸ ਓਏ, ਤੈਨੂੰ ਸ਼ਰਮ ਨਹੀਂ ਆਈ ਆਪਦੇ ਘਰ 'ਚ ਚੋਰੀ ਕਰਦੇ ਨੂੰ?
ਹਾਂ। ਚੋਰੀ?
ਹਾਂ, ਚੋਰੀ।
ਨਾ ਕੀ ਗੱਲ, ਮੜਕ ਮੜਕ ਲੱਗੀ ਹੋਈ ਆ, ਹੱਥ ਨਹੀਂ ਚੱਲਦੇ ਤੇਰੇ?
ਕਰੀ ਤਾਂ ਜਾਨੀ ਆ ਮੰਮੀ ਜੀ।
ਉਹ ਤਾਂ ਮੈਨੂੰ ਵੀ ਦੀਦਾ ਬੇ ਕਰਦੀ ਆ, ਕਿਹੜੇ ਹਿਸਾਬ ਨਾਲ ਕਰਦੀ ਆ, ਮੈਂ ਤਾਂ ਇਹ ਦੱਸਿਆ ਤੈਨੂੰ। ਨਾ ਮੇਰੀ ਗੱਲ ਸੁਣ, ਆ ਤੇਰੀ ਦਰਾਣੀ ਪੇਕਿਆਂ ਨੂੰ ਚੱਲੀ ਆ, ਹੁਣ ਤੂੰ ਉਹਨੂੰ ਕਹੇਂਗੀ ਕਿ ਮੰਮੀ ਨੂੰ ਗਹਿਣੇ ਫੜਾ ਕੇ ਜਾ ਕਿ ਮੈਂ ਕਹਾਂ?
ਪਰ ਮੰਮੀ ਜੀ, ਜਸ਼ਨ ਦੇ ਗਹਿਣੇ ਨੇ, ਮੈਂ ਉਹਨੂੰ ਕਿਵੇਂ ਕਹਿ ਸਕਦੀ ਆ?
ਨਾ ਉਦੋਂ ਤੇਰੇ ਸੱਪ ਲੜਦਾ ਸੀ ਜਦੋਂ ਜਸ਼ਨ ਮੇਰੇ ਕੋਲ ਸਾਰੇ ਗਹਿਣੇ ਲੈ ਕੇ ਆ ਰਹੀ ਸੀ ਤੇ ਤੂੰ ਕਿਹਾ ਸੀ ਮੰਮੀ ਨੂੰ ਸਾਰੇ ਗਹਿਣੇ ਨਾ ਫੜਾ।
ਮੰਮੀ ਜੀ, ਫਿਰ ਮੈਂ ਗਲਤ ਕੀ ਕਿਹਾ ਸੀਗਾ? ਮੈਂ ਤਾਂ ਉਹਨੂੰ ਇਸ ਕਰਕੇ ਕਿਹਾ ਸੀਗਾ ਨਾ ਵੀ ਤੂੰ ਬਾਰ-ਬਾਰ ਮੰਮੀ ਤੋਂ ਗਹਿਣੇ ਮੰਗੇਂਗੀ, ਇਸ ਕਰਕੇ ਥੋੜੇ ਬਹੁਤੇ ਆਪਣੇ ਕੋਲ ਰੱਖ ਲਾ। ਤੇ ਜਦੋਂ ਦਾ ਮੰਮੀ ਜੀ ਨਾਲ ਮੇਰਾ ਵਿਆਹ ਹੋਇਆ, ਤੁਸੀਂ ਮੇਰੇ ਤੋਂ ਵੀ ਇਦਾਂ ਹੀ ਗਹਿਣੇ ਲੈ ਲਏ ਸੀ, ਮੁੜ ਕੇ ਮੈਂ ਤੁਹਾਡੇ ਤੋਂ ਮੰਗਣ ਜੋਗੀ ਵੀ ਨਹੀਂ ਰਹੀ। ਹੁਣ ਤਾਂ ਮੈਨੂੰ ਇਹ ਵੀ ਨਹੀਂ ਪਤਾ ਵੀ ਗਹਿਣੇ ਘਰੇ ਨੇ ਜਾਂ ਤੁਸੀਂ ਵੇਚ ਵੱਟ ਕੇ ਖਾ ਲਏ।
ਤੇਰੀ ਜ਼ਿਆਦਾ ਨਹੀਂ ਜ਼ਬਾਨ ਚੱਲਣ ਲੱਗ ਪਈ? ਮੈਂ ਕਹਿੰਦੀ ਤੈਨੂੰ ਕੀ ਕਹਿਣਾ ਕੀ ਕਹਿਣਾ, ਦੇਖ ਲੈ ਤੇਰਾ ਹਾਲ ਬਹੁਤ ਮਾੜਾ ਕਰੂੰਗੀ ਮੈਂ।
ਜ਼ੁਬਾਨ ਤਾਂ ਮੰਮੀ ਜੀ ਮੇਰੀ ਇਦਾਂ ਹੀ ਚੱਲੂਗੀ ਹੁਣ, ਪਰ ਜਿੱਦਾਂ ਤੁਸੀਂ ਮੇਰੇ ਨਾਲ ਕਰਦੇ ਹੋ ਨਾ ਇਸ ਘਰ ਦੇ ਵਿੱਚ, ਮੈਂ ਜਸ਼ਨ ਨਾਲ ਨਹੀਂ ਹੋਣ ਦੇਣਾ।
ਜਿਹੜੀ ਤੇਰੀ ਆ ਜ਼ਬਾਨ ਚੱਲਦੀ ਹੈ ਨਾ, ਕੈਂਚੀ ਵਾਂਗੂ ਚਲਾਉਣੀ ਆ ਜ਼ਬਾਨ ਨੂੰ, ਇਹ ਕੈਂਚੀ ਨਾਲ ਹੀ ਕੱਟੂੰਗੀ ਮੈਂ, ਦੇਖ ਲਈ। ਤੈਨੂੰ ਪਤਾ ਹੈ ਮੇਰਾ ਮੈਂ ਕਿਹੋ ਜਿਹੀ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤਾਂ ਜਿੰਨੇ ਦੁੱਖ ਸਹਿਣੇ ਸੀ ਨਾ ਸਹਿ ਲਾਂਗੀ, ਪਰ ਮੈਂ ਉਸ ਕੁੜੀ ਨਾਲ ਨਹੀਂ ਏਦਾਂ ਹੋਣ ਦੇਣਾ।
ਜ਼ਬਾਨ ਬੰਦ, ਕੁੜੀ ਨਾਲ ਨਹੀਂ ਹੋਣ ਦੇਣਾ। ਇੱਕ ਵਾਰ ਜਾ ਲੈਣ ਦੇ ਉਹਨਾਂ ਨੂੰ, ਤੇਰੇ ਨਾਲ ਤਾਂ ਫੇਰ ਦੇਖਦੀ ਆ। ਉਹਨੂੰ ਪਹਿਲਾਂ ਭੇਜਦਾ ਜਿਹੜਾ ਨੂੰ ਮਸਤੇਮਾ ਚੜਿਆ ਹੋਇਆ ਪੇਕੇ ਜਾਣ ਦਾ। ਜੇ ਕੁਛ ਕਿਹਾ ਨਾ ਤਾਂ ਦੇਖ ਲਈ, ਸਿਰਫ ਗਹਿਣਿਆਂ ਬਾਰੇ ਗਹਿਣਿਆਂ ਬਾਰੇ ਕਹਿਣਾ ਵੀ ਮੰਮੀ ਨੂੰ ਸਾਰੇ ਗਹਿਣੇ ਫੜਾ ਕੇ ਜਾ। ਮੈਨੂੰ ਜੱਸ ਨਾਲ ਗੱਲ ਕਰਨੀ ਪੈਣੀ ਆ ਵੀ ਇਹਦਾ ਕੋਈ ਨਾ ਕੋਈ ਹੱਲ ਕਰੇ। ਇਹ ਤਾਂ ਦਿਨ ਪਰ ਦਿਨ ਮੇਰੇ ਸਿਰ 'ਚ ਮੂਤਦੀ ਆ। ਕੋਈ ਨਹੀਂ, ਕਰਦੀ ਆ ਇਹਦਾ ਕੋਈ ਹੱਲ। ਜਿਹੜੀ ਇਹਦੀ ਜ਼ਿਆਦਾ ਜ਼ਬਾਨ ਚੱਲਦੀ ਆ ਨਾ, ਨਾ ਇਹਦੀ ਲੁਤਰੋ ਮੈਂ ਵੱਢੀ ਤਾਂ ਮੈਨੂੰ ਵੀ ਕੁਲਦੀਪ ਦੋਸਾਂਝ ਕਿਹਨੇ ਕਹਿਣਾ। ਹੂੰ।
ਚਾਚੀ ਜੀ, ਕੀ ਹੋ ਗਿਆ? ਤੁਸੀਂ ਤਾਂ ਫੋਟੋ ਨੂੰ ਦੇਖ ਕੇ ਆਏ ਘਬਰਾ ਕੇ ਖੜ ਗਏ। ਮੇਰੀ ਗੱਲ ਦਾ ਜਵਾਬ ਤਾਂ ਦਿਓ, ਐਂ ਤਾਂ ਦੱਸੋ ਵੀ ਇਹ ਫੋਟੋ ਕਦੋਂ ਕੁ ਦੀ ਹੈ।
ਉਹ ਤਾਂ ਪੁੱਤ
ਲੈ ਦੇਖਿਆ ਮੰਮੀ ਜੀ, ਆਹ ਦੇਖੋ ਮੰਮੀ ਜੀ, ਫੋਟੋ ਨੂੰ ਨਾ ਧਿਆਨ ਨਾਲ ਦੇਖੋ, ਪਿੱਛੇ ਜਸਵੀਰ ਵਾਲੀ ਨਵੀਂ ਜੀ ਗੱਡੀ ਨਹੀਂ ਖੜੀ ਹੈਗੀ? ਤੇ ਜਿੱਥੋਂ ਤੱਕ ਮੈਨੂੰ ਪਤਾ ਵੀ ਜਦੋਂ ਦੀ ਉਹਨਾਂ ਨੇ ਨਵੀਂ ਗੱਡੀ ਲਈ ਆ, ਆਪਣੇ ਘਰ ਚੋਂ ਤਾਂ ਕੋਈ ਜੀ ਨਹੀਂ ਗਿਆ ਗੱਡੀ ਲੈਣ ਤੋਂ ਬਾਅਦ ਉਹਨਾਂ ਦੇ ਘਰੇ। ਫਿਰ ਚਾਚੀ ਜੀ ਤੁਸੀਂ ਕਦੋਂ ਜਾ ਆਏ ਉੱਥੇ?
ਤੈਨੂੰ ਦੱਸਿਆ ਤਾਂ ਹੈ ਪੁੱਤ ਵੀ ਮੈਂ ਉਹਦੇ ਸ਼ਹਿਰ ਗਈ ਸੀ, ਉੱਥੇ ਮੈਨੂੰ ਤਾਰੀ ਮਿਲ ਗਿਆ, ਮੈਂ ਤਾਰੀ ਨਾਲ ਜਸਨ ਕੇ ਜਾ ਆਈ।
ਪਰ ਚਾਚੀ ਜੀ ਤੁਸੀਂ ਤਾਂ ਸਾਨੂੰ ਦੱਸਿਆ ਦੁੱਸਿਆ ਹੀ ਨਹੀਂ।
ਓਹੋ, ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਹੈ ਪੁੱਤ? ਚੱਲ ਕੋਈ ਨਾ, ਤੁਸੀਂ ਮਾਰੋ ਸੱਸ ਨੂੰਹਾਂ ਗੱਲਾਂ, ਮੈਂ ਆ ਮਾੜਾ ਜਿਹਾ ਕੰਮ ਜਿਹਾ ਕਰਦਾ।
ਮੰਮੀ ਜੀ ਤੁਸੀਂ ਕੁਝ ਸਮਝੇ ਕਿ ਸਮਝਾਵਾਂ ਤੁਹਾਨੂੰ ਮੈਂ?
ਨਹੀਂ, ਇਹਦੇ ਚ ਸਮਝਣ ਸਮਝਾਉਣ ਵਾਲੀ ਕੀ ਗੱਲ ਐ? ਹੁਣ ਅਗਲੀ ਕਹੀ ਤਾਂ ਜਾਂਦੀ ਐ ਵੀ ਮੈਂ ਤਾਰੀ ਨਾਲ ਜਾਇਆ ਈ। ਦੱਸ ਫੇਰ ਕੀ ਹੋ ਗਿਆ ਜੇ ਆਪਦੀ ਧੀ ਜਮਾਈ ਕੋਲੇ ਜਾਏ ਈ? ਤੂੰ ਵੀ ਨਾ ਉਹੀ ਨਿੱਕੀ ਜਿਹੀ ਗੱਲ ਨੂੰ ਐ ਵੱਡੀ ਸਾਰੀ ਬਣਾ ਲਿਆ ਕਰ।
ਕਿੱਡੇ ਭੋਲੇ ਹੋ ਮੰਮੀ ਜੀ ਤੁਸੀਂ, ਤੁਹਾਨੂੰ ਤਾਂ ਪਤਾ ਨਹੀਂ ਕਿਉਂ ਸਮਝ ਆਉਂਦੀ ਨਹੀਂ, ਪਤਾ ਨਹੀਂ ਤੁਸੀਂ ਸਮਝਣਾ ਹੀ ਨਹੀਂ ਚਾਹੁੰਦੇ ਹੁੰਦੇ ਕਿਸੇ ਗੱਲ ਨੂੰ। ਨਾ ਮੇਰੀ ਗੱਲ ਧਿਆਨ ਨਾਲ ਸੁਣੋ, ਆਪਾਂ ਇੱਕੋ ਘਰ 'ਚ ਰਹਿੰਦੇ ਆ ਸਾਰੇ ਮੈਂਬਰ, ਫਿਰ ਪਰਦਾ ਰੱਖਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੁੰਦੀਗੀ ਵੀ ਕੋਈ ਗੱਲ ਲੁਕੋ ਕੇ ਰੱਖੇ ਬੰਦਾ ਇੱਕ ਦੂਜੇ ਤੋਂ।
ਆਹੋ,
ਹੁਣ ਚਾਚੀ ਜਸ਼ਨ ਕਹਿ ਲਵੇ ਜਾ ਕੇ ਆਈ ਆ, ਉਹਨੇ ਇੱਕ ਵਾਰੀ ਵੀ ਆਪਦੇ ਮੂੰਹੋਂ ਫੁੱਟਿਆ ਨਹੀਂ ਵੀ ਮੈਂ ਉੱਥੇ ਜਾ ਕੇ ਆਈ ਆ। ਨਾ ਜਸ ਬਾਈ ਸਟੇਟਸ ਲਾਉਂਦਾ, ਨਾ ਆਪਾਂ ਨੂੰ ਪਤਾ ਲੱਗਦਾ ਵੀ ਤਾਰੀ ਕੇ ਉੱਥੇ ਤਾਰੀ ਤੇ ਇਹ ਜਾ ਕੇ ਆਏ। ਚਲ ਤਾਰੀ ਦਾ ਤਾਂ ਪਤਾ ਸੀ ਵੀ ਗਿਆ, ਚਾਚੀ ਦਾ ਤਾਂ ਨਹੀਂ ਪਤਾ ਸੀ ਨਾ ਵੀ ਨਾਲ ਜਾ ਕੇ ਆਈ ਹੈ।
ਫਿਰ ਐਡਾ ਗੁਨਾਹ ਵੀ ਉਹਨੇ ਕੀ ਕਰਤਾ ਜੇ ਆਪਦੀ ਧੀ ਕੋਲੇ ਜਾਇਆ ਈ? ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਇਹੋ ਜਿਹੇ ਕੰਮਾਂ 'ਚ ਨਾ ਤੂੰ ਟੰਗ ਅੜਾਇਆ ਕਰ, ਕੰਮ ਕਰਨੀ ਧਿਆਨ ਦੇ ਲਿਆ ਕਰ।
ਜਿਹੜੀ ਗੱਲ ਆ ਨਾ ਮੇਰੀ, ਉਹਦੇ ਤੇ ਨਾ ਆਇਓ ਤੁਸੀਂ। ਗੱਲ ਤਾਂ ਮੈਂ ਇਹ ਕਰਦੀ ਆ ਵੀ ਪਰਦੇ ਰੱਖਣ ਲੱਗ ਪਈ ਚਾਚੀ ਤੁਹਾਡੇ ਤੋਂ, ਤੁਸੀਂ ਹਜੇ ਵੀ ਮੋਹ ਦੀ ਪੱਟੀ ਬੰਨੀ ਰੱਖੋ ਆਪਦੀਆਂ ਅੱਖਾਂ ਤੇ।
ਹੂੰ ਸਾਰੇ ਟੱਬਰ 'ਚੋਂ ਸਿਆਣੀ ਇਹੀ ਬਣੀ ਫਿਰਦੀ ਐ। ਉਹ ਗੱਲ ਤਾਂ ਮਨਪ੍ਰੀਤ ਦੀ ਵੀ ਸਹੀ ਐ, ਚੱਲ ਮੈਂ ਤਾਂ ਇਹਨੂੰ ਟਾਲ ਦਿੰਨੀ ਆਗੀ, ਪਰ ਰਾਣੀ ਭੈਣ ਨੂੰ ਐਡਾ ਪਰਦਾ ਰੱਖਣ ਦੀ ਵੀ ਕੀ ਗੱਲ ਸੀ? ਮੈਨੂੰ ਤਾਂ ਐਂ ਲੱਗਦਾ ਵੀ ਸੱਚੀ ਭੈਣ ਦੇ ਚਿੱਤ 'ਚ ਕੋਈ ਗੱਲ ਹੈਗੀ ਐ ਜਿਹੜੀ ਇਹ ਸਾਥੋਂ ਲੁਕੋਈ ਜਾਂਦੀ ਐ। ਕਦੇ ਕਦੇ ਤਾਂ ਮੈਨੂੰ ਐਂ ਲੱਗਣ ਲੱਗ ਜਾਂਦਾ ਵੀ ਆਹ ਜਿਹੜੇ ਘਰ ਨੂੰ ਤੀਹ ਸਾਲ ਹੋ ਗਏ ਮੈਨੂੰ ਸਾਂਭ ਕੇ ਰੱਖਦੀ ਨੂੰ, ਕਿਤੇ ਇਹਦੇ 'ਚ ਵੰਡੀਆਂ ਹੀ ਨਾ ਪੈ ਜਾਣ।
ਜਸ਼ਨ, ਤਿਆਰ ਹੋ ਗਈ ਤੂੰ?
ਆ ਗਏ ਤੁਸੀਂ? ਹਾਂਜੀ, ਮੈਂ ਤਾਂ ਤਿਆਰ ਹਾਂ, ਤੁਸੀਂ ਇੰਨੀ ਲੇਟ ਹੋ ਗਏ।
ਉਹ ਯਾਰ ਬਸ ਉੱਥੇ ਕਿਸੇ ਬੰਦੇ ਕੋਲ ਖੜ ਗਿਆ, ਉਹਨੇ ਲੇਟ ਕਰਾਤਾ ਮਾੜਾ ਜਿਹਾ, ਤਾਂ ਕਰਕੇ ਲੇਟ ਹੋ ਗਿਆ ਮੈਂ ਤਾਂ।
ਮੰਮੀ ਤਾਂ ਪਹਿਲੇ ਹੀ ਕਹਿੰਦੇ ਸੀ, ਕਹਿੰਦੇ ਪੰਜ ਮਿੰਟ ਉਹਦੇ ਦੋ ਘੰਟੇ ਮਰ ਗਏ ਆ।
ਉਹ ਕੋਈ ਨਹੀਂ, ਤੂੰ ਤਿਆਰ ਆ? ਪੈਕਿੰਗ ਬੁਕਿੰਗ ਕਰ ਲਈ ਤੈਂ?
ਹਾਂ।
ਚੱਲ ਫਿਰ ਆਪਾਂ ਚੱਲੀਏ ਹੁਣ।
ਚਲੋ ਤੁਸੀਂ ਚਲੋ, ਮੈਂ ਨਾ ਮਾੜਾ ਜਿਹਾ ਮੰਮੀ ਨੂੰ ਟੂਮਾ ਸਮਾ ਦਾਂ। ਮੰਮੀ ਕਹਿੰਦੇ ਸੀ ਉਹ ਆਪਣੇ ਗੋਹੇ ਕੂੜੇ ਵਾਲੇ ਤੇ ਕੰਮਾਂ ਕਾਰ ਵਾਲੇ ਆਉਂਦੇ ਨੇ ਨਾ, ਫਿਰ ਕੋਈ ਵਾਰ ਇੱਧਰ ਉੱਧਰ ਹੋ ਗਿਆ ਫਿਰ ਮੇਰੇ ਗਲ ਪੈ ਜਾਊਗਾ।
ਹੂੰ ਚੱਲ ਸਹੀ ਆ, ਤੂੰ ਮੰਮੀ ਨੂੰ ਟੂਮਾ ਟਾਮਾ ਸਮਾ ਕੇ ਆ, ਮੈਂ ਇਹਨੇ ਗੱਡੀ ਕੱਢ ਲਾਂ, ਠੀਕ ਆ? ਤੇ ਆਪਾਂ ਚੱਲਦੇ ਆ।
ਠੀਕ ਆ, ਠੀਕ ਆ। ਆ ਬੈਗ ਲੈ ਜਾਓ।
ਲੈ ਬੈਗ ਮੈਨੂੰ ਫੜਾ ਦੇ।
ਮੰਮੀ ਜੀ,
ਹਾਂ ਪੁੱਤ।
ਮੰਮੀ ਜੀ, ਮੈਂ ਕਹਿੰਦੀ ਸੀ, ਮੈਂ ਕਿਹਾ ਤੁਸੀਂ ਆਹ ਟੂਮਾ ਸਾਂਭ ਲੈਂਦੇ।
ਲਿਆ ਪੁੱਤ, ਕੋਈ ਗੱਲ ਨਹੀਂ, ਆ ਕੇ ਤੂੰ ਲੈ ਲਈ।
ਹਾਂਜੀ, ਮੈਂ ਨਾ ਆ ਕੇ ਲੈ ਲੂੰਗੀ ਤੇ ਤੁਸੀਂ ਓਨਾ ਟਾਈਮ ਸੰਭਾਲ ਕੇ ਰੱਖ ਲਓ।
ਨਾਲੇ ਜੱਸ ਆ ਗਿਆ?
ਹਾਂਜੀ ਮੰਮੀ, ਬਸ ਜਾਣ ਹੀ ਲੱਗੇ ਸੀ, ਮੈਂ ਕਿਹਾ ਤੁਹਾਨੂੰ ਟੂਮਾ ਫੜਾ ਦਾਂ।
ਚੱਲ ਵਧੀਆ ਕੀਤਾ ਪੁੱਤ, ਆ ਤਾਂ ਟੁੰਮਾਂ ਤੂੰ ਮੈਨੂੰ ਫੜਾਤੀਆਂ। ਅੱਜ ਕੱਲ੍ਹ ਕਿਸੇ ਦੇ ਦਿਲ ਦਾ ਭਰੋਸਾ ਨਹੀਂ, ਕਦੋਂ ਬਦਲ ਜਵੇ।
ਇਹ ਤਾਂ ਹੈ ਮੰਮੀ ਜੀ, ਤਾਂ ਹੀ ਤਾਂ ਮੈਂ ਤੁਹਾਨੂੰ ਸਮਾਤੀਆਂ।
ਪੁੱਤ ਮੈਂ ਆ ਕੇ ਟੁੰਮਾਂ ਸੰਭਾਲਦੀ ਆ, ਪਹਿਲਾਂ ਮੈਂ ਤੁਹਾਨੂੰ ਤੋਰਿਆ ਵਾਂ।
ਉਹ ਨਾ ਮਾੜਾ ਜਿਹਾ ਧਿਆਨ ਰੱਖਿਓ, ਮੈਂ ਨਾ ਲਿਫਾਫਿਆਂ 'ਚ ਹੀ ਪਾ ਰੱਖੀਆਂ ਨੇ ਐਵੇਂ।
ਕੋਈ ਨਹੀਂ ਪੁੱਤ, ਅੱਜ ਤੱਕ ਆਪਣੇ ਘਰ ਪਰਿਵਾਰ ਦੀਆਂ ਟੁੰਮਾਂ ਹੀ ਸੰਭਾਲਦੀਆਂ ਆਈਆਂ। ਚੱਲ
ਠੀਕ ਹੈ। ਦੀਦੀ,
ਲੈ, ਜੱਸ ਨੇ ਕਰ ਲਈ ਗੱਡੀ ਸਟਾਰਟ।
ਹਾਂਜੀ।
ਚਲੋ ਦੀਦੀ, ਅਸੀਂ ਚੱਲੇ, ਤੇ ਹੁਣ ਤੁਸੀਂ ਨਾ ਤਿਆਰ ਰਹੋ, ਅਗਲੀ ਵਾਰੀ ਤੁਹਾਡੀ ਹੈ।
ਠੀਕ ਹੈ।
ਚਲੋ ਠੀਕ ਹੈ ਮੰਮੀ ਜੀ।
ਚੰਗਾ, ਰਾਜੀ ਰਹਿ,
ਹਾਂਜੀ।
ਜਿਉਂਦੀ ਵਸਦੀ ਰਹਿ। ਨਾ ਤੈਨੂੰ ਜਾਣ ਨੂੰ ਕਿੱਥੇ ਨੂੰ ਕਹਿ ਗਈ ਇਹ?
ਮੰਮੀ ਜੀ, ਕਿਤੇ ਵੀ ਨਹੀਂ, ਉਹ ਤਾਂ ਮੈਨੂੰ ਐਂ ਕਹਿੰਦੀ ਸੀਗੀ ਕਿ ਜਦੋਂ ਮੈਂ ਆ ਗਈ ਨਾ, ਫਿਰ ਦੋ ਦਿਨ ਤੁਸੀਂ ਆਪਣੇ ਪੇਕੇ ਲਾ ਆਇਓ।
ਅੱਛਾ, ਹੁਣ ਮਹਾਰਾਣੀ ਤਿਆਰੀ ਕਰੂਗੀ ਪੇਕੇ ਜਾਣ ਦੀ।
ਨਹੀਂ ਨਹੀਂ ਮੰਮੀ ਜੀ, ਮੈਂ ਪੇਕੇ ਨਹੀਂ ਜਾਂਦੀ।
ਹਾਂ, ਹੁਣ ਅਸੀਂ ਤੇਰੇ ਪਿਓ ਨੰਗ ਤੋਂ ਲੈਣਾ ਵੀ ਕੀ ਹੈ? ਜੋ ਕੁਛ ਵੀ ਸੀ ਉਹਦੇ ਕੋਲ ਉਹਨੇ ਦੇ ਦਿੱਤਾ, ਹੁਣ ਉਹ ਸਾਨੂੰ ਫੁੱਟੀ ਕੌਡੀ ਦੇਣ ਵਾਲਾ ਨਹੀਂ।
ਇਸੇ ਲਈ ਤਾਂ ਮੰਮੀ ਜੀ ਮੈਂ ਆਪਣੇ ਪੇਕੇ ਨਹੀਂ ਜਾਂਦੀ ਕਿ ਹੁਣ ਵਿਚਾਰਾ ਮੇਰਾ ਪਿਓ ਕਿੰਨਾ ਕੁ ਲੁਟਾਉਂਦਾ ਰਵੇ। ਮੈਂ ਨਹੀਂ ਜਾਂਦੀ ਪੇਕੇ।
ਹੂੰ, ਤੂੰ ਤਾਂ ਪੇਕੇ ਜਾਣਾ ਵੀ ਨਹੀਂ, ਹੁਣ ਤਾਂ ਪੇਕੇ ਜਸ਼ਨ ਜਾਊਗੀ, ਜਸ਼ਨ, ਕਿਉਂਕਿ ਤੇਰੇ ਬਾਪ ਨੂੰ ਅਸੀਂ ਜਿੰਨਾ ਲੁੱਟਣਾ ਸੀ ਲੁੱਟ ਲਿਆ, ਹੁਣ ਤਾਂ ਜਸ਼ਨ ਦੇ ਪਿਓ ਨੂੰ ਬਲੀ ਦਾ ਬੱਕਰਾ ਬਣਾਵਾਂਗੇ।
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਾੜਾ ਤੁਸੀਂ, ਉਹ ਸ਼ਾਹ ਜੀ ਮੇਰੀ ਗੱਲ ਤਾਂ ਸੁਣੋ ਤੁਸੀਂ, ਤੁਸੀਂ ਮਾੜਾ ਜਿਹਾ ਫੋਨ ਤਾਂ ਕੱਟ- ਪੁੱਛੋ, ਮਾੜਾ ਫੋਨ ਕੱਟੋ ਤੁਸੀਂ, ਮੈਂ ਪੁੱਛਦਾ ਇਹਨੂੰ ਕੰਜਰ ਨੂੰ ਇਹਨੇ ਕੀਤਾ ਕੀ ਹੈ।
ਆ ਗਿਆ ਬਾਪੂ।
ਓਏ ਬਾਪੂ ਤਾਂ ਆ ਗਿਆ।
ਹਾਂ।
ਨਾ ਤੂੰ ਮੈਨੂੰ ਗੱਲ ਦੱਸ ਓਏ, ਤੈਨੂੰ ਸ਼ਰਮ ਨਹੀਂ ਆਈ ਆਪਦੇ ਘਰ 'ਚ ਚੋਰੀ ਕਰਦੇ ਨੂੰ?
ਹਾਂ, ਚੋਰੀ?
ਹਾਂ ਚੋਰੀ।
ਕਮਾਲ ਹੋ ਗਈ ਬਾਪੂ, ਮੈਂ ਮੈਂ ਕਿਹੜੀ ਚੋਰੀ ਕਰ ਲਈ?
ਤੂੰ ਮੇਰੀ ਗੱਲ ਸੁਣ ਲੈ, ਮੈਂ ਉੱਥੇ ਸੱਥ 'ਚ ਬੈਠਾ ਸੀ, ਉਹ ਖੜ ਜਾ ਛੋਟੇ ਭਾਈ ਤੂੰ, ਉੱਥੇ ਸੱਥ 'ਚ ਬੈਠਾ ਸੀ, ਆੜਤੀ ਦਾ ਆਇਆ ਫੋਨ, ਅਗਲੇ ਨੇ ਕੰਨ ਲਾ ਲਾ ਕੇ ਮੇਰੇ ਨਾਲ ਮੈਂ ਸੁਣਦੇ ਸੀ ਮੈਥੋਂ।
ਬਾਈ ਉਹ ਬਾਈ ਕਿਉਂ ਮੁੰਡੇ ਨਾਲ ਲੜੀ ਜਾਨਾਗਾ?
ਤੈਨੂੰ ਸ਼ਰਮ ਨਹੀਂ ਆਈ?
ਕੱਲ ਤਾਂ ਤੁਸੀਂ ਹਿਸਾਬ ਕਰਕੇ ਆਏ ਹੋਗੇ, ਹੁਣ ਤੂੰ ਆ ਕੇ ਲੜਨ ਲੱਗ ਗਿਆ।
ਉਹ ਲੜਾਣਾ ਤਾਂ ਹੋਰ ਕੀ ਕਰਾਂ ਯਾਰ ਮੈਂ।
ਲੜਾਣਾ ਤਾਂ ਹੋਰ ਕੀ ਕਰਾਂ?
ਯਾਰ ਬਾਪੂ ਫਿਰ ਮੈਂ ਕਰਦਾ ਕੀ? ਮੈਂ ਤਾਂ ਆਪਦੀ ਜ਼ਬਾਨ ਪਗਾਉਣੀ ਤੀ, ਤੈਂ ਤਾਂ ਜਵਾਬ ਦੇਤਾ।
ਪਗਾਉਣੀ ਸੀ ਨਾ ਜ਼ਬਾਨ ਵੱਡੇ ਰਾਠ ਨੇ ਨੇ।
ਬੇ ਕੀ ਹੋ ਗਿਆ, ਕਿਉਂ ਰੌਲਾ ਪਾਇਆ? ਸੱਤ ਘਰਾਂ 'ਚ ਸੁਣਦੇ ਹੋਏ।
ਉਹ ਰੌਲਾ ਨਾ ਪਾਵਾਂ ਤਾਂ ਹੋਰ ਕੀ ਕਰਾਂ?
ਉਹ ਇਹੀ ਤਾਂ ਮੈਂ ਪੁੱਛੀ ਜਾਣਾ।
ਫਿਰ ਗੱਲ ਤਾਂ ਦੱਸ ਵੀ ਹੋਈ ਕੀ ਐ?
ਉਹ ਤੁਹਾਨੂੰ ਪਤਾ ਹੀ ਨਹੀਂ ਇਹਨੇ ਕਰਤੂਤ ਕੀ ਕੀਤੀ ਹੈ।
ਜੇ ਦੱਸੇਗਾ ਤਾਂ ਹੀ ਪਤਾ ਲੱਗੂ।
ਕਰਤੂਤ ਨੂੰ ਮੈਂ ਕੋਈ ਨਸ਼ਾ ਪੱਤਾ ਨਹੀਂ ਕਰਿਆ ਬਾਪੂ, ਠੀਕ ਆ ਨਾ?
ਨਸ਼ਾ ਪਤਾ ਨਹੀਂ ਕਰਿਆ ਇਹਨੇ।
ਤਾਰੀ ਪੁੱਤ, ਤੂੰ ਦੱਸ ਦੇ ਗੱਲ ਬੋਲ ਕੇ, ਕਿਉਂ ਐਵੇਂ ਆ ਝਿੜਕਾਂ ਲਈ ਜਾਂਦਾ ਤੂੰ?
ਨਾ ਦੱਸ ਹੁਣ ਆਪਦੀ ਕਰਤੂਤ।
ਉਹ ਤੂੰ ਹੀ ਦੱਸ ਦੇ ਬਾਈ, ਗੱਲ ਕੀ ਹੋ ਗਈ?
ਤੂੰ ਹੀ ਦੱਸ ਦੇ।
ਤੂੰ ਬਾਈ ਇਸੇ ਤੋਂ ਪੁੱਛੇ ਨੇ ਕਰਤੂਤ ਕੀਤੀ ਕੀ ਹੈ।
ਕਰਤੂਤ ਨੂੰ ਚਾਚਾ ਮੈਂ ਕੋਈ ਮਾੜਾ ਨਹੀਂ ਕਰਿਆ, ਗੱਲ ਇੰਨੀ ਕਹਿ ਚਾਚੀ ਬਸ ਮੈਂ ਜੱਸੇ ਕਹਿ ਨੂੰ ਤਿੰਨ ਲੱਖ ਰੁਪਇਆ ਦਿੱਤਾ ਤੇ ਜਿਹੜੀ ਮੈਂ ਜਵਾਨ ਕਰਕੇ ਆਇਆ ਸੀ ਵੀ ਹਾਂ ਉਹਨਾਂ ਨੇ ਗੱਡੀ ਲਿਆਉਣੀ ਹੈ।
ਹੂੰ ਉਹ ਫਿਰ ਤੂੰ ਘਰੇ ਤਾਂ ਦੱਸ ਦਿੰਦਾ, ਤਾਂ ਹੀ ਤਾਂ ਫਿਰ ਲੜਦਾ ਇਹ, ਹੁਣ ਕੀ ਕਰੇ?
ਚਾਚਾ ਮੈਂ ਘਰੇ ਦੱਸਿਆ ਨਹੀਂ ਤੀ, ਤੁਹਾਡੇ ਸਾਰਿਆਂ ਨਾਲ ਬੈਠ ਕੇ ਗੱਲ ਕਰੀ ਆ ਮੈਂ, ਤੂੰ ਜਵਾਬ ਦੇ ਗਿਆ, ਬਾਪੂ ਜਵਾਬ ਦੇ ਗਿਆ।
ਹੁਣ ਮੈਨੂੰ ਨਾ ਗੁੱਸਾ ਚੜੀ ਜਾਂਦਾ, ਮੈਂ ਚਾਰ ਮਾਰਾਂ ਦੇ ਮੂੰਹ ਤੇ ਮੈਂ।
ਉਹ ਚੱਲ ਬਾਈ ਯਾਰ, ਕਮਲਾਗ ਨਹੀਂ ਬਣੀਦਾ ਹੁੰਦਾਗਾ।
ਮਾੜੀ ਮੋਟੀ ਸ਼ਰਮ ਮੰਨ ਲੈ, ਬਰਾਬਰ ਦਾ ਹੋਇਆ ਪਿਆਗਾ ਉਹ, ਵਿਆਹ ਬਰਿਆ ਹੁਣ ਹੱਥ ਚੱਕਦਾ ਹੈਗਾ।
ਫਿਰ ਬਰਾਬਰ ਦਾ ਸ਼ਰਮ ਕਰੇ, ਇਹਨੂੰ ਕਬੀਲਦਾਰੀ ਦਾ ਪਤਾ ਨਹੀਂ।
ਹਾਂ, ਇਹ ਤਾਂ ਮੈਂ ਹੀ ਸੀ ਜਿਹੜੀ ਤੈਨੂੰ ਝੱਲ ਲੈਂਦੀ ਸੀਗੀ, ਮੁੰਡੇ ਮੂਹਰੇ ਨਾ ਹੱਥ ਚੱਕ।
ਕਬੀਲਦਾਰੀ ਨੂੰ ਹਿੱਕ ਤੇ ਧਰ ਕੇ ਲੈ ਜਾਓ ਜਦੋਂ ਆਪਦੀ ਭੈਣ ਦੇ ਪੈਸੇ ਕੰਮ ਨਾ ਆਏ।
ਚੱਲ ਤੂੰ ਕੋਈ ਨਾ ਯਾਰ ਤਾਰੀ, ਕੋਈ ਨਾ ਬਾਈ, ਕੋਈ ਗੱਲ ਨੀ ਗੀ, ਲੈ ਲਾਂਗੇ ਪੈਸੇ ਆਪਾਂ ਉਹਨਾਂ ਤੋਂ, ਐਵੇਂ ਨਹੀਂ ਘਬਰਾਈਦਾ ਹੁੰਦਾ।
ਵੱਡਾ ਚੌਧਰੀ ਵੀ ਤੂੰ ਮੈਨੂੰ ਗਲਤਾ ਦੇ ਦੱਸਤਾ ਦੇ, ਉੱਥੇ ਚਾਰ ਜਣਿਆਂ ਤੇ ਮੇਰੀ ਬੇਇੱਜ਼ਤੀ ਕਰਾਈ ਆ ਤੂੰ।
ਸਭ ਤੋਂ ਪਹਿਲਾਂ ਬਾਪੂ ਮੈਂ ਤੇਰੇ ਲਈ ਆਇਆ ਸੀ, ਮੈਂ ਤੇਰੇ ਨਾਲ ਗੱਲ ਕਰੀ ਤੀ ਨਾ ਵੀ ਟੱਬਰ ਚੋਂ ਕਿਸੇ ਨੂੰ ਨਾ ਦੱਸੀ, ਆਪਣੇ ਦੋਨਾਂ ਦੀ ਗੱਲ ਆ ਇਹ, ਪਰ ਤੈਂ ਮੇਰੀ ਸੁਣੀ ਤਾਂ ਇੱਕ ਵਾਰ ਵੀ ਨਹੀਂ ਸੁਣੀ ਤੈਂ ਮੇਰੀ।
ਉਹ ਆੜਤੀਆ ਕਹਿੰਦਾ ਮੈਂ ਉੱਥੇ ਤੁਹਾਨੂੰ ਤਾਂ ਨਹੀਂ ਕਿਹਾ ਵੀ ਇੱਥੇ ਦੁਕਾਨ ਤੇ ਝੱਜੂ ਪਊ ਤੁਹਾਡਾ, ਤਾਂ ਕਹਿੰਦਾ ਮੈਂ ਸਰਦਾਰ ਜੀ ਤੁਹਾਨੂੰ ਫੋਨ ਕੀਤਾ।
ਚੱਲ ਉਹ ਤਾਂ ਸਿਆਣਾ ਸੀ, ਤੈਂ ਤਾਂ ਫੇਰ ਵੀ ਝੱਜੂ ਪਾ ਲਿਆ ਘਰੇ ਆ ਕੇ, ਤੂੰ ਨੀ ਟਕਿਆ ਰਹਿੰਦਾ।
ਨਾ ਝੱਜੂ ਪਾਵਾਂ ਨਾ ਤਾਂ ਹੋਰ ਕੀ ਕਰਾਂ, ਹੋਰ ਇਹਦੀ ਆਰਤੀ ਤਰਾਂ ਮੈਂ? ਵੱਡੇ ਉਸ ਦੀ ਨਾ ਕੁਛ ਪੁੱਛੇ ਨਾ ਦੱਸੇ ਇਹ।
ਬਾਪੂ ਕੋਈ ਦੁਬਾਰੇ ਕਰਦੇ ਆ। ਬਾਪੂ ਕੁਝ ਜ਼ਿਆਦਾ ਹੀ ਹੋਈ ਜਾਂਦਾ ਇਹ, ਐਡੀ ਵੀ ਗੱਲ ਨਹੀਂ ਜਿੰਨੀ ਤੂੰ ਬਣਾਈ ਬੈਠਾ।
ਉਹ ਜ਼ਿਆਦੇ ਨਹੀਂ, ਮੇਰੀ ਬੇਇੱਜ਼ਤੀ ਹੋਈ ਹੈ।
ਬੇ ਬੇਇੱਜ਼ਤੀ ਨੂੰ ਦੱਸ ਮੈਂ ਕਿਸੇ ਦੀ ਕੁੜੀ ਕੱਢ ਲਿਆ ਆ? ਬੇਇੱਜ਼ਤੀ ਉਹਨੂੰ ਕਹਿੰਦੇ ਨੇ, ਪੈਸੇ ਵਰਤੇ ਵੀ ਨੇ ਨਾ ਕਿਸੇ ਚੰਗੇ ਕੰਮ ਨੂੰ ਇਹ ਵਰਤੇ ਨੇ। ਤੂੰ ਐਂ ਦੱਸ ਵੀ ਮੈਂ ਕਿਸੇ ਹੋਰ ਨੂੰ ਦੇ ਆਇਆ ਜਾ ਕੇ, ਆਪਦੀ ਭੈਣ ਨੂੰ ਇਹ ਦਿੱਤੇ ਨੇ, ਉਹਦੇ ਕੰਮ ਆਏ ਨੇ।
ਤੇ ਫਿਰ ਤੂੰ ਮੈਨੂੰ ਤਾਂ ਦੱਸ ਦਿੰਦਾ, ਆਪਦੀ ਮਾਂ ਨੂੰ ਦੱਸ ਦਿੰਦਾ, ਚਾਚੀ ਨੂੰ ਦੱਸ ਦਿੰਦਾ, ਚਾਚੇ ਨੂੰ ਦੱਸ ਦਿੰਦਾ।
ਓ ਯਾਰ ਬਾਰ-ਬਾਰ ਉਹੀ ਗੱਲਾਂ ਫੇਰ ਕਰੀ ਜਾਂਦਾ ਬਾਈ, ਇਹਨੇ ਪੁੱਛਿਆ ਤਾਂ ਸੀ ਤੈਨੂੰ, ਆਪਾਂ ਜਵਾਬ ਦੇਤਾ ਇਹਨੂੰ ਜਦੋਂ।
ਉਹੀ ਦੱਸ ਦਿੰਦਾ ਦੱਸ ਦਿੰਦਾ। ਚਾਚਾ ਮੈਂ ਜਵਾਨ ਕਰੀ ਤੀ, ਮੈਨੂੰ ਇਹ ਤੀ ਵੀ ਮੇਰੀ ਭੈਣ ਨੂੰ ਨੀਵਾਂ ਨਾ ਝੁਕਣਾ ਪੈ ਜੇ ਉੱਥੇ, ਮੈਂ ਤਾਂ ਦੇ ਕੇ ਆਇਆ।
ਚੱਲ ਕੋਈ ਨਾ ਯਾਰ, ਜਿਹੜਾ ਕੁਛ ਹੋ ਗਿਆ ਠੀਕ ਹੈ। ਉਹ ਆ ਗਏ,
ਜੱਸਾ।
ਉਹ ਉਹ ਆ ਗਏ।
ਹੁਣ ਨਾ ਬੋਲੀ ਕੁਛ।
ਨਾ ਹੁਣ ਨਾ ਰੌਲਾ ਪਾਇਓ, ਕੁੜੀ ਪ੍ਰਾਹੁਣੇ ਦੇ ਸਾਹਮਣੇ ਨਾ ਜਲੂਸ ਕੱਢ ਦਿਓ, ਚੁੱਪ ਕਰਕੇ ਰਿਓ।